ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਜੀ ਤਰਨਤਾਰਨ ਸਾਹਿਬ, ਸੱਤਵੀਂ ਯਾਤਰਾ। ਆਪ ਦਰਸ਼ਨ ਕਰੋ ਜੀ ਤਰਨਤਾਰਨ ਗੁਰਦੁਆਰਾ ਸਾਹਿਬ ਜੀ ਦੇ। ਆਪ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਜੀ ਦੇ। ਆਪਾਂ ਪਹੁੰਚੇ ਤਰਨਤਾਰਨ ਸਾਹਿਬ ਗੁਰਦੁਆਰਾ, ਤਰਨਤਾਰਨ ਸਾਹਿਬ ਗੁਰਦੁਆਰਾ। ਆਪ ਦਰਸ਼ਨ ਕਰੋ ਜੀ। ਇਹ ਸੱਤਵੀਂ ਯਾਤਰਾ ਪਹੁੰਚੇ ਆਪਾਂ ਤਰਨਤਾਰਨ ਗੁਰਦੁਆਰਾ ਸਾਹਿਬ।
ਨਾਨਕ ਕਰਤੇ ਕੀਆਂ ਬਾਤਾਂ,
ਵਾਹਿਗੁਰੂ ਜੀ।
ਜੋ ਕਿਛ
ਸ਼ੇਅਰ ਔਰ ਲਾਇਕ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੇ ਸ਼ੇਅਰ ਲਾਇਕ ਨਾਲ ਹੀ ਆਪਾਂ ਅੱਗੇ ਵਧਣਾ ਹੈ।
ਰਾਗ ਆਸਾ ਮਹਲਾ ਪਹਿਲਾ।
ਸ਼ੇਅਰ ਔਰ ਲਾਇਕ ਜ਼ਰੂਰ ਕਰਿਆ ਕਰੋ, ਸ਼ੇਅਰ ਔਰ ਲਾਇਕ ਜ਼ਰੂਰ ਕਰਿਆ ਕਰੋ।
ਸੋ ਦਰ ਤੇਰਾ
ਤੁਹਾਡੇ ਸ਼ੇਅਰ ਲਾਇਕ ਨਾਲ ਹੀ ਆਪਾਂ ਅੱਗੇ ਵਧਣਾ ਹੈ। ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੇਅਰ ਔਰ ਲਾਇਕ ਜ਼ਰੂਰ ਕਰਿਆ ਕਰੋ।
ਸਮਾਲ ਕਿਨ ਤੇਰੇ ਗਾਵਣ ਹਾਰ ਗਮ ਤੁਨ ਪਵਨ ਪਾਣੀ ਹਰ ਗਾਵ ਰਾਜਾ ਧਰਮ ਦੁਆਰ ਗਮ ਤੁਨ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਦਾ ਸਮਾਰ ਗਮ ਇੰਦਰ।